ਬਸ ਮਰ ਨਾ ਜਾਵਾਂ, ਜੇ ਮਰ ਗਿਆ ਫੇਰ ਕੋਈ ਪਤਾ ਨਹੀਂ, ਜੇ ਨਾ ਮਰਿਆ ਤਾਂ ਕੱਲੀ ਕੱਲੀ ਲੀਰ ਦੇ ਵਾਹ ਪਾਉਂਗਾ।
ਲੀਰਾਂ ਡਰੀ ਜਾਂਦੀਆਂ, ਲੀਰਾਂ ਆਪਾਂ ਨੇ ਆਪਣੇ ਤੇ ਕੌਣ ਨਾ ਕੋਈ ਕਰਾਈ ਜਾਂਦੇ ਲੀਰਾਂ ਨੂੰ ਆਇਆ।
ਕਰਨੇਗਾ ਉਹ ਲੋਕ ਉਵੇਂ ਕਰਦੇ ਆ। ਜਦੋਂ ਟਰੈਕਟਰ ਮੁਕਾਬਲਿਆਂ 'ਚ ਚਲਾਉਂਦੇ ਸੀ, ਉਦੋਂ ਟਰੈਕਟਰਾਂ ਤੇ ਨਜ਼ਰ ਲਾਈ ਜਾਂਦੇ ਰਹਿੰਦੇ ਸੀ। ਅੱਜ ਪਹਿਲੇ ਦਿਨ 'ਚ ਮੈਂ ਜਿੰਮ ਗਿਆ ਬਾਈ, ਹਟ ਜੋ ਏ, ਹਟ ਜੋ, ਹਟ ਜੋ ਏ। ਕਿਤੇ ਟਰੈਕਟਰਾਂ ਦੇ ਪਾਰਟ ਖੋਲੀ ਜਾਂਦੇ ਰਹਿੰਦੇ ਸੀ, ਹੁਣ ਆਪਦੇ ਅੰਦਰ ਪੰਜਰ ਖੁੱਲੇ ਪਏ ਆ। ਇਹ ਤਾਂ ਚੀਜ਼ ਲੋਕਾਂ ਨੂੰ ਦਿਖਾਵੇ ਨਾ।
ਸਹੀ ਗੱਲ।
ਸਹੀ ਗੱਲ ਹੈ ਨਾ, ਇਹ ਜਿਹੀਆਂ ਚੀਜ਼ਾਂ।
ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Lucky goldsmith ਅਕਸਰ ਚਰਚਾ ਦੇ ਵਿੱਚ ਚੱਲਦੇ ਰਹਿੰਦੇ ਨੇ ਤੇ Rohit deshwal ਵੀ, ਜਿਸ ਨੂੰ ਲੈ ਕੇ ਦੋਸਤੋ Lucky goldsmith ਨੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਗਲੂਕੋਜ਼ ਲੱਗ ਰਹੇ ਨੇ ਅਤੇ ਡ੍ਰਿਪ ਲੱਗ ਰਹੇ ਨੇ, ਕਿਉਂਕਿ ਉਹ ਪਹਿਲੇ ਦਿਨ ਹੀ ਜਿਮ ਗਏ ਸੀ ਤਾਂ ਪਹਿਲੇ ਦਿਨ ਹੀ ਉਹਨਾਂ ਤੇ ਨਜ਼ਰ ਲੱਗ ਗਈ। ਪਰ ਮਿੱਤਰੋ, ਉਸ ਤੋਂ ਬਾਅਦ Rohit deshwal ਨੇ ਸਟੋਰੀ ਪਾਈ ਸੀ ਕਿ ਜੇ ਕਿਸੇ ਨਾਲ ਮਾੜਾ ਕਰਾਂਗੇ ਤਾਂ ਸਾਡੇ ਨਾਲ ਆਪ ਵੀ ਮਾੜਾ ਹੋਊਗਾ। ਪਰ ਹੁਣ ਇਹ ਨਹੀਂ ਪਤਾ ਕਿ ਉਹਨਾਂ ਨੇ ਕਿਹਨੂੰ ਗੱਲ ਲਾਈ ਹੈ। ਫਿਲਹਾਲ ਦੇਖਦੇ ਹਾਂ ਅੱਗੇ ਕੀ ਬਣਦਾ। ਤੁਸੀਂ ਸਾਡੇ ਨਾਲ ਜੁੜੇ ਰਹੋ ਨਵੀਂ ਅਪਡੇਟਸ ਦੇ ਲਈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਦੇ ਪਾਰਟ ਖੋਲੀ ਜਾਂਦੇ ਰਹਿੰਦੇ ਸੀ, ਹੁਣ ਆਪਦੇ ਅੰਦਰ।
ਧੰਨਵਾਦ।